ਗਿੱਦੜਬਾਹੇ ਦੇ ਵਿੱਚ ਇੱਕ ਕਰੋੜ ਸਤਾਸੀ ਲੱਖ ਦੀ ਬਿਨਾਂ ਕੰਮ ਕਰਵਾਏ ਪੇਮੈਂਟ ਹੋਈ ਸੀ, ਜਿਸ ਦੀ ਇਨਕੁਆਇਰੀ ਵੀ ਹੋ ਚੁੱਕੀ ਆ। ਇਹਦੀਆਂ ਅਸੀਂ ਸ਼ਿਕਾਇਤਾਂ ਵੀ ਬਹੁਤ ਕੀਤੀਆਂ, ਪਰ ਸਾਨੂੰ ਕੋਈ ਇਨਸਾਫ ਦੀ ਉਮੀਦ ਨਾ ਦਿਸੀ, ਤਾਂ ਅਸੀਂ ਹਾਈ ਕੋਰਟ ਦਾ ਰੁਖ ਕੀਤਾ ਸੀਗਾ। ਤਾਂ ਮਾਣਯੋਗ ਹਾਈ ਕੋਰਟ ਨੇ ਜੋ ਦਿਸ਼ਾ ਨਿਰਦੇਸ਼ ਦਿੱਤੇ, ਉਹਨਾਂ ਨੇ ਟਾਈਮ ਬਾਉਂਡ ਕੀਤਾ ਔਰ ਫੇਰ ਜਿਹੜੀ ਇਨਕੁਆਇਰੀ ਇਹ ਬੜੇ ਪਾਰਦਰਸ਼ੀ ਢੰਗ ਨਾਲ ਹੋਈ, ਪਰ ਫੇਰ ਵੀ ਕਿਤੇ ਨਾ ਕਿਤੇ ਇਹਦੇ 'ਚ ਨਾ ਵੱਡੇ ਅਫਸਰਾਂ ਨੂੰ ਪਾਸੇ ਰੱਖਿਆ ਗਿਆ, ਕਿਉਂਕਿ ਉਹ ਵੀ ਇਹਦੇ ਵਿੱਚ ਇਨਵੋਲਵ ਸੀਗੇ ਜੀ। ਤੇ ਅਸੀਂ ਇੱਕ ਕਰੋੜ ਸਤਾਸੀ ਲੱਖ ਦੀ ਕੀਤੀ ਸੀ ਸ਼ਿਕਾਇਤ, ਤੇ ਪਰ ਇਹਨਾਂ ਨੇ ਇਨਕੁਆਇਰੀ ਛੇ ਲੱਖ ਰੁਪਈਆ ਉਦੋਂ ਵੀ ਵੱਧ ਪਾਤੀ ਆ। ਇੱਕ ਅਸੀਂ ਕਰੋੜ ਰੁਪਏ ਦੀ ਕੀਤੀ ਸੀ, ਉਹਦੇ 'ਚ ਥੋੜੇ ਜਿਹੇ ਤੱਥ ਛਪਾ ਕੇ ਅਠੱਤੀ ਲੱਖ ਦੀ ਰਿਕਵਰੀ ਪਾਤੀ ਆ। ਇਹ ਇਕੱਲੇ ਗਿੱਦੜਬਾਹਾ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਹੋਏ ਘਪਲਿਆਂ ਬਾਰੇ ਆ ਜੀ।
ਕਿਹੜੇ ਕਿਹੜੇ ਪਿੰਡ ਨੇ ਜਿਹੜੇ ਗਿੱਦੜਬਾਹਾ ਦੇ, ਜਿੱਥੇ ਜਿੱਥੇ ਇਹ ਕੰਮ ਹੋਇਆ?
ਉਹ ਜੀ ਪਿੰਡ ਜਿਵੇਂ ਰਖਾਲੇ ਦੀ ਆ ਜੀ ਜ਼ਿਆਦਾਤਰ ਤਾਂ ਇਹਦੇ ਵਿੱਚ ਇਹਨਾਂ ਨੇ ਦਿਖਾਇਆ ਵੀ ਰਖਾਲੇ ਦੇ, ਤੇ ਜਿਹਦੇ ਵਿੱਚ ਪੰਚਾਇਤੀ ਰਾਜ ਐਕਸ਼ਨ ਖੁਦ ਲਿਖ ਕੇ ਦੇਈ ਜਾਂਦਾ ਵੀ ਮੈਂ ਇਹ ਕੰਮ ਚੈੱਕ ਕੀਤੇ ਵੇ ਆ। ਤੇ ਪਰ ਜਦੋਂ ਅਸੀਂ ਪੰਚਾਇਤੀ ਰਾਜ ਐਕਸ਼ਨ ਨੂੰ ਆਰਟੀਆਈ ਪਾ ਕੇ ਪੁੱਛਿਆ ਤਾਂ ਮੁੱਕਰ ਗਿਆ, ਕਹਿੰਦਾ ਮੇਰੇ ਤਾਂ ਸਾਈਨ ਨਹੀਂ ਗਏ। ਆਹ ਚਿੱਠੀ ਦੇਖ ਲਓ ਵੀ ਜਿਹਦੇ ਵਿੱਚ ਉਹਨੇ ਏਡੀਸੀ ਸਾਹਿਬ ਨੂੰ ਚਿੱਠੀ ਲਿਖੀ ਆ। ਔਰ ਮੈਨੂੰ ਤਾਂ ਇਹਦੇ ਵਿੱਚ ਇਹ ਲੱਗ ਰਿਹਾ ਵੀ ਜੇ ਡੀਸੀ ਸਾਹਿਬ ਇਹਦੇ ਤੇ ਥੋੜਾ ਜਿਹਾ ਖਾਸ ਧਿਆਨ ਦੇਣ ਤਾਂ ਏਡੀਸੀ ਸਰਾਓ ਹੁੰਦੇ ਸੀ, ਸ਼ਾਇਦ ਉਹ ਵੀ ਇਨਵੋਲਵ ਹੋਣ ਇਹਦੇ ਵਿੱਚ। ਤੇ ਪੰਚਾਇਤੀ ਰਾਜ ਐਕਸ਼ਨ ਤਾਂ ਹੰਡਰਡ ਪਰਸੈਂਟ ਇਨਵੋਲਵ ਹੀ ਆ। ਜਦੋਂ ਚਿੱਠੀਆਂ ਲੈਟਰ ਡਿਸਪੈਚ ਨੰਬਰ ਲਾ ਕੇ ਨਿਕਲਦੀਆਂ ਤੇ ਫਿਰ ਇਹਨਾਂ 'ਚ ਕੁਤਾਹੀ ਤਾਂ ਹੋ ਹੀ ਨਹੀਂ ਸਕਦੀਗੀ। ਹਾਲਾਂਕਿ ਇਨਕੁਆਰੀ ਦੇ ਵਿੱਚ ਇਹ ਆਪਦੇ ਮੂੰਹੋਂ ਲਿਖ ਰਹੇ ਆ ਵੀ ਇਹ ਜਿਹੜੇ ਆ ਪੇਮੈਂਟ ਆ, ਇਹ ਬਿਨਾਂ ਮਨਜ਼ੂਰੀ ਤੋਂ ਕਰਵਾਈ ਗਈ ਆ ਚੰਡੀਗੜ੍ਹ, ਔਰ ਇਹ ਜਿਹੜੀ ਪੇਮੈਂਟ ਕੋਈ ਗ੍ਰਾਮ ਸੇਵਕ ਜਾਂ ਜਈ ਨਹੀਂ ਕਰਵਾ ਸਕਦਾ, ਇਹ ਵੱਡੇ ਅਫਸਰਾਂ ਦੀ ਸ਼ਮੂਲੀਅਤ ਹੋਊਗੀ ਤਾਂ ਪੇਮੈਂਟ ਹੋਊਗੀ।
ਇਹ ਇਹਦੇ ਕਿਹੜੇ ਕਿਹੜੇ ਪਿੰਡ ਹੁਣ ਜਿਹੜੇ ਹੈਗੇ ਸਾਹਮਣੇ ਆਏ ਆ ਜਿਹਦੇ ਵਿੱਚ ਪੈਸਿਆਂ ਦੇ ਘਪਲੇ ਆਏ ਔਰ ਕਿੰਨੇ ਕਿੰਨੇ ਦਾ ਸਾਹਮਣੇ ਆਇਆ ਹੈਗਾ?
ਸਾਹਮਣੇ ਜਿਵੇਂ ਜੀ
ਬਸ ਪਿੰਡ ਵਾਈਜ਼ ਇੰਨੇ ਦਾ ਘਪਲਾ।
ਇਹਦੇ ਵਿੱਚ ਨਾ ਜੀ ਕੌਣੀ ਦੇ ਵਿੱਚ ਟੋਟਲ ਇਹਨਾਂ ਨੇ ਤਰਤਾਲੀ ਲੱਖ ਪਚਾਨਵੇਂ ਹਜ਼ਾਰ ਰੁਪਇਆ, ਠੀਕ ਹੈ ਜੀ। ਉਦੋਂ ਫਿਰ ਇੱਕ ਐਲਡੀ ਇਕਤਾਲੀ ਦੋ ਸੌ ਤਿਰਾਸੀ ਇਹ ਨਾਨਕਸਰ ਦਾ ਵਰਕ ਅਠਾਰਾਂ ਲੱਖ ਬਾਨਵੇਂ ਹਜ਼ਾਰ ਰੁਪਈਆ। ਫਿਰ ਇਹਨਾਂ ਨੇ ਇੱਕ ਸੱਠ ਤਰਾਨਵੇਂ ਵਰਕਆਊਟ ਦੋਦੇ ਦੇ ਵਿੱਚ ਵਿਖਾਇਆ, ਅੱਠ ਪੁਆਇੰਟ ਤਿਹੱਤਰ ਵਿਖਾਇਆ, ਹਾਲਾਂਕਿ ਉਹ ਤੀਹ ਲੱਖ ਦੀ ਪੇਮੈਂਟ ਹੋਈ ਆ। ਇਹਨਾਂ ਨੇ ਸ਼ਾਰਟਕਟ ਫਿਰ ਪੰਜ ਲੱਖ ਨੱਬੇ ਹਜ਼ਾਰ ਰੁਪਈਆ, ਫਿਰ ਅੱਠ ਲੱਖ ਛਿਆਨਵੇਂ ਹਜ਼ਾਰ ਰਿਜੈਕਟ ਪੇਮੈਂਟ ਹੋਈਆਂ ਜਿਹੜੀਆਂ। ਤੇ ਇਹਨੂੰ ਫਿਰ ਟੋਟਲ ਕਰਕੇ ਨਾ ਜੀ ਅੱਗੇ ਇੱਕ ਸਿੱਧੀ ਪੇਮੈਂਟ ਦਿਖਾਈ ਇੱਕ ਕਰੋੜ ਬਵੰਜਾ ਲੱਖ ਰੁਪਏ, ਤੇ ਜਿਹੜੀ ਟੋਟਲ ਇਹਨਾਂ ਨੇ ਬਣਾਈ ਇੱਕ ਕਰੋੜ ਤੇ ਤਰਾਨਵੇਂ ਲੱਖ ਦੀ ਪੇਮੈਂਟ ਬਣਵਾਈ ਆ ਜੀ। ਇਹ ਵੱਖ-ਵੱਖ ਪਿੰਡ ਆ ਗਿੱਦੜਬਾਹਾ ਦੇ, ਤੇ ਜਿੱਥੇ ਇਹ ਪੇਮੈਂਟ ਕਰਵਾਈ ਗਈ ਹੈ, ਤੇ ਬਕਾਇਦਾ ਇਹਨਾਂ ਨੇ ਇਨਕੁਆਰੀ ਦੇ ਵਿੱਚ ਲਿਖਿਆ ਵੀ ਇਹ ਸਟੇਟ ਤੋਂ ਬਿਨਾਂ ਮਨਜ਼ੂਰ ਕਰਵਾਏ, ਸਟੇਟ ਤੋਂ ਬਿਨਾਂ ਮਨਜ਼ੂਰ ਕਰਾਏ। ਹੁਣ ਦੇਖੋ ਜੀ, ਜਿਹੜੀ ਸਟੇਟ ਤੋਂ ਬਿਨਾਂ ਮਨਜ਼ੂਰ ਕਰਾਵੇ ਪੇਮੈਂਟ, ਉਹ ਕੋਈ ਗ੍ਰਾਮ ਸੇਵਕ ਜਾਂ ਜੇਈ ਨਹੀਂ ਕਰਵਾ ਸਕਦਾ ਜੀ। ਇਹਦੇ ਵਿੱਚ ਵੱਡੇ ਅਫਸਰਾਂ ਦੀ ਸ਼ਮੂਲੀਅਤ ਆ। ਅੱਜ ਉਹ ਵੱਡੇ ਅਫਸਰ ਸਾਰੇ ਬਾਈਪਾਸ ਨਿਕਲ ਗਏ ਔਰ ਛੋਟੇ ਮੁਲਾਜ਼ਮਾਂ ਨੂੰ ਫਸਾ ਰਹੇ ਆ।
ਇਹ 'ਚ ਏਪੀਓ ਕੌਣ ਨੇ ਜਿਨ੍ਹਾਂ ਦੇ ਇਹ ਕੰਮ ਸ਼ੁਰੂ ਹੋਏ?
ਏਪੀਓ ਇਹਦੇ ਤੇ ਦਲੀਪ ਸੀਗਾ ਜੀ, ਤੇ ਜਿਹੜੀ ਬੀਡੀਓ ਸੁਖਵਿੰਦਰ ਕੌਰ ਸੀਗੀ ਜੀ। ਤੇ ਪੰਚਾਇਤੀ ਰਾਜ ਐਕਸ਼ਨ ਨੇ ਇਹ ਕੰਮ ਚੈੱਕ ਕੀਤੇ ਸੀਗੇ ਜੀ, ਉਹਨਾਂ ਨੇ ਬਕਾਇਦਾ ਲਿਖ ਕੇ ਦਿੱਤਾ ਹੋਇਆ ਲੈਟਰ ਮੇਰੇ ਕੋਲੇ। ਤੇ ਸਰਾਓ ਸਾਹਿਬ ਨੇ ਵੀ ਚਿੱਠੀ ਲਿਖੀ ਹੈ ਜੀ ਸਟੇਟ ਨੂੰ ਵੀ ਇਹ ਕੰਮ ਚੈੱਕ ਕੀਤੇ ਤੇ ਇਹਦੀ ਪੇਮੈਂਟ ਕੀਤੀ ਜਾਵੇ। ਹਾਲਾਂਕਿ ਸਟੇਟ ਨੇ ਪੇਮੈਂਟ ਰਿਜੈਕਟ ਕਰਤੀ ਆ, ਰਿਜੈਕਟ ਹੋਣ ਤੋਂ ਬਾਅਦ ਵੀ ਪੇਮੈਂਟ ਹੋ ਗਈ ਇੱਕ ਕਰੋੜ ਤਰਾਨਵੇਂ ਲੱਖ ਦੀ। ਇਹਦੇ 'ਚ ਤਾਂ ਫਿਰ ਬਹੁਤ ਵੱਡੀ ਕੁਤਾਹੀ ਵਰਤੀ ਗਈ ਹੈ ਜੀ, ਇਹਦੇ 'ਚ ਹੋਰ ਵੀ ਇਨਵੋਲਵ ਹੋਣਗੇ ਬਹੁਤ।
ਜਿਹੜਾ ਮੁਕਤਸਰ ਦਾ ਜਿਹੜਾ ਮੁਕਤਸਰ ਬਲਾਕ ਦਾ, ਉਹ
ਮੁਕਤਸਰ ਦੇ ਕਿਹੜੇ ਕਿਹੜੇ ਪਿੰਡ ਆ?
ਜਿਹੜੇ ਮੁਕਤਸਰ ਦੇ ਪਿੰਡ ਆ ਜੀ, ਉਹਦੇ ਵਿੱਚ ਜਿਵੇਂ ਬਰਕੰਦੀ ਆ ਗਿਆ ਜੀ, ਇਕੱਲੇ ਬਰਕੰਦੀ ਦੇ ਵਿੱਚ ਇੱਕ ਕਰੋੜ ਤੇ ਸਤਵੰਜਾ ਹਜ਼ਾਰ ਰੁਪਏ ਦਾ ਘਪਲਾ ਜੀ। ਹੋਰ ਕਿਹੜੇ ਪਿੰਡ ਦੱਸੋ?
ਇੱਕ ਜੀ ਪਿੰਡ ਹੈਗਾ ਕੋਟਲੀ ਸੰਘਰ ਜੀ। ਕੋਟਲੀ ਸੰਘਰ ਦੇ ਵਿੱਚ ਵੀ ਘੱਟੋ ਘੱਟ ਇੱਕੀ ਲੱਖ ਰੁਪਏ ਦਾ ਘਪਲਾ ਜੀ। ਉਸ ਤੋਂ ਬਾਅਦ ਆ ਗਿਆ ਪਿੰਡ ਜੰਮੂਆਣਾ ਜੀ। ਜੰਮੂਆਣੇ ਵਿੱਚ ਵੀ ਛੱਤੀ ਲੱਖ ਬਿਆਲੀ ਹਜ਼ਾਰ ਰੁਪਏ ਦਾ ਘਪਲਾ ਜੀ। ਉਸ ਤੋਂ ਬਾਅਦ ਸੱਕਾਂ ਵਾਲੀ ਆ ਗਿਆ ਜੀ। ਸੱਕਾਂ ਵਾਲੀ 'ਚ ਵੀ ਚੌਦਾਂ ਲੱਖ ਚੌਦਾਂ ਹਜ਼ਾਰ ਛੇ ਸੌ ਛਿਹੱਤਰ ਰੁਪਏ ਦਾ ਘਪਲਾ ਜੀ। ਬਾਕੀ ਦੋ ਦੋ ਤਿੰਨ ਤਿੰਨ ਲੱਖ ਰੁਪਏ ਕਾਫੀ ਪਿੰਡ ਆ ਜੀ। ਤੇ ਇਹਨਾਂ ਨੇ ਸਾਰੇ ਬਿੱਲ ਫੇਕ ਬਣਾ ਕੇ ਕੰਮ ਪੰਚਾਇਤੀ ਰਾਜ ਚੋਂ ਜਾਂ ਕਿਸੇ ਹੋਰ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਪੰਚਾਇਤੀ ਫੰਡ ਚੋਂ ਬਣਾ ਕੇ ਕੰਮ, ਤੇ ਮਨਰੇਗਾ ਚੋਂ ਇਹਨਾਂ ਨੇ ਬਹੁਤ ਬਸ ਨਾ ਲੋਟੀ ਮਚਾਈ ਆ ਜੀ, ਆਪਦੀਆਂ ਜਾਲੀ ਫਰਮਾਂ ਤਿਆਰ ਕਰਕੇ ਜਾਲੀ ਬਿੱਲ ਪਾ ਕੇ ਬਾਕੀ ਸਾਰਾ ਬਸ ਘਪਲਾ ਹੀ ਕੀਤਾ ਮਨਰੇਗਾ 'ਚ ਤਾਂ।
ਨਹੀਂ, ਉਹ ਇਹਦੇ 'ਚ ਕੋਈ ਲੈਟਰ ਵੀ ਕੱਢੀ ਹੈ ਡਾਇਰੈਕਟਰ ਨੇ ਪਿਛਲੇ ਦਿਨੀ ਜਾਂ ਕੁਛ ਇਸ ਤਰ੍ਹਾਂ?
ਹਾਂਜੀ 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 ਇੱਕ ਤਾਂ ਡੀਸੀ ਸਾਹਿਬ ਨੂੰ ਲੈਟਰ ਕੱਢਿਆ ਜੀ, ਜਿਹਦੇ ਵਿੱਚ ਉਹਨਾਂ ਨੇ ਲਿਖਿਆ ਵੀ ਤੁਸੀਂ ਜਿੰਨੇ ਵੀ ਇਹਦੇ 'ਚ ਸਰਪੰਚ ਆ ਜਾਂ ਕੋਈ ਬੀਡੀਓ ਆ, ਜੇਈ ਆ, ਜੋ ਵੀ ਇਹਦੇ ਨਾਲ ਸੰਬੰਧਿਤ ਆ, ਉਹਨਾਂ ਤੇ ਕਾਰਵਾਈ ਕਰਦਿਆਂ ਹੋਇਆਂ ਉਹਨਾਂ ਨੂੰ ਰਿਕਵਰੀ ਕਰਾਈ ਜਾਵੇ। ਬਾਕੀ ਇੱਕ ਜੇਡੀ ਸਾਹਿਬ ਨੇ ਆਪਾਂ ਨੂੰ ਡੀਓ ਵੀ ਭੇਜਿਆ, ਜੋ ਸਪੈਸ਼ਲ ਇੱਕ ਡੀਓ ਲੈਟਰ ਹੁੰਦਾ ਜੀ, ਉਹਦੇ ਵਿੱਚ ਲਿਖ ਕੇ ਲਿਖਿਆ ਲਿਖ ਕੇ ਭੇਜਿਆ ਡੀਸੀ ਸਾਹਿਬ ਨੂੰ ਵੀ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਰਿਕਵਰੀ ਪਾਈ ਜਾਵੇ।
ਹੋਰ ਕੋਈ ਬਈ ਜਿਹੜਾ ਇਸ ਤਰੀਕੇ ਦਾ ਜਿਹੜਾ ਵੀ ਲੱਗਿਆ ਵੇ ਆਹ ਤੱਥ ਯਾਰ ਵੀ ਇਸ ਤਰੀਕੇ ਦਾ ਵੀ ਸਾਹਮਣੇ ਆ ਗਿਆ, ਕੰਮ ਹੋ ਨਹੀਂ ਸਕਦਾ, ਫਿਰ ਵੀ ਕਰ ਗਏ ਹੁਣ।
ਇਹ ਨਾ ਜੀ ਕੰਮ ਹੁਣ ਦੇਖੋ ਵੀ ਸਾਰੇ ਦਾ ਘਪਲੇ ਕੱਢਣ ਵਾਸਤੇ ਤੁਹਾਨੂੰ ਵੀ ਪਤਾ ਸਾਨੂੰ ਤਿੰਨ ਸਾਲ ਲੱਗ ਗਏ ਤੇ ਬੜੇ ਲੋਕਾਂ ਦੀਆਂ ਗੱਲਾਂ ਵੀ ਸੁਣੀਆਂ, ਤੇ ਹੋ ਸਕਦਾ ਤੁਹਾਡੇ ਕੋਈ ਪੱਤਰਕਾਰ ਭਰਾ ਵੀ ਸਾਡੇ ਤੇ ਇਲਜ਼ਾਮ ਲਾਉਂਦੇ ਹੋਣ, ਪਰ ਸਾਨੂੰ ਪਤਾ ਬਾਈ ਜੀ ਇਹ ਅਸੀਂ ਕਿਵੇਂ ਕਿੰਨਾ ਪੈਸਾ ਪੱਟਿਆ। ਚਲੋ ਅਸੀਂ ਤਾਂ ਆਰਮੀ ਪਰਸਨ, ਸਾਨੂੰ ਤਾਂ ਕੋਈ ਫਰਕ ਨਹੀਂ ਪਿਆ, ਪਰ ਮੈਂ ਦੱਸਦਾ ਵੀ ਆਮ ਲੋਕ ਇਨਸਾਫ ਨਹੀਂ ਲੈ ਸਕਦੇ ਇੱਥੇ, ਕਿਉਂਕਿ ਇਹਨਾਂ ਦੀ ਕਰਪਸ਼ਨ ਕਰਨ ਵਾਲੇ ਬੰਦਿਆਂ ਦੀ ਪੁਸ਼ਤ ਪਨਾਹੀ ਹੈ ਨਾ ਜਿਹੜੀ ਰਾਜਨੀਤਿਕ ਬੰਦੇ ਕਰਦੇ ਆ ਜੀ। ਹੁਣ ਮੈਂ ਤਾਂ ਤੁਹਾਡੇ ਚੈਨਲ ਰਾਹੀਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਨਾ ਚਾਹੁੰਦਾ, ਜੇ ਤੁਸੀਂ ਮਾੜਾ ਜਿਹਾ ਵੀ ਵਾਕਿਆ ਹੀ ਆਪਾਂ ਸਰਕਾਰ ਬਣਾਈ ਆ ਕਰਪਸ਼ਨ ਮੁਕਤ ਵਾਸਤੇ, ਤੇ ਜੇ ਤੁਸੀਂ ਦੇਖਣਾ ਚਾਹੁੰਦੇ ਤਾਂ ਮੈਂ ਨਾ ਵੀ ਜਿੰਨੇ ਆਪਣੇ ਬਾਰਡਰ ਏਰੀਆ 'ਚ ਵਿਧਾਇਕ ਆ ਸਾਰਾ ਉੱਥੇ ਚੈੱਕ ਕਰਾਓ ਨਾ ਕੰਮ ਜੀ, ਮਨਰੇਗਾ 'ਚ ਕਰੋੜਾਂ ਦੇ ਘਪਲੇ ਆ ਉੱਥੇ, ਕਿਉਂਕਿ ਅਸੀਂ ਦੇਖਿਆ, ਪਰ ਅਸੀਂ ਕੋਈ ਇੰਨੀ ਥਾਂ ਇਨਵੋਲਵ ਨਹੀਂ ਕਰ ਸਕਦੇ। ਸਾਡੀ ਜਿਹੜੀ ਸੁਸਾਇਟੀ ਬਣੀ ਆ, ਅਸੀਂ ਸਿਰਫ ਮੁਕਤਸਰ ਦੇ ਦੇਖਦੇ ਹਾਂ, ਔਰ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇੱਕ ਹੋਰ ਬਲਾਕ ਦੇ ਵਿੱਚ ਦਿਖਾਵਾਂਗੇ, ਸਤਾਰਾਂ ਅਠਾਰਾਂ ਗਲੀਆਂ ਉਹ ਬਲਾਕ 'ਚ ਵੀ ਹੈ ਨਹੀਂ, ਉਹ ਵੀ ਵੱਡੇ ਲੈਵਲ ਤੇ ਖਾਧੀਆਂ ਇਹਨਾਂ ਨੇ। ਬਸ ਆਹ ਕਾਰਵਾਈ ਹੁੰਦੇ ਤੇ ਬਾਅਦ ਅਸੀਂ ਤਾਂ ਤੁਹਾਡਾ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਤੁਸੀਂ ਪਹਿਲੇ ਫੋਨ ਤੇ ਆ ਕੇ ਸਾਡੇ ਮੁੱਦੇ ਉਠਾ ਦਿੰਦੇ ਆ। ਤੇ ਆਮ ਬੰਦੇ ਤਾਂ ਬਾਈ ਜੀ ਮੈਂ ਨੜਿੰਨਵੇਂ ਪੁਆਇੰਟ ਨੌਂ ਪਰਸੈਂਟ ਲੋਕ ਇਨਸਾਫ ਨਹੀਂ ਲੈ ਪਾਉਂਦੇ ਇੱਥੇ। ਇਹ ਮਨਰੇਗਾ 'ਚ ਇਹਨਾਂ ਨੇ ਜੀ ਲੋਕ ਟੈਲ ਵਾਲੀਆਂ ਗਲੀਆਂ ਬਣਵਾਉਣੀਆਂ ਸੀ ਤੇ ਇੱਕ ਇਹਨਾਂ ਨੇ ਜਿਹੜਾ ਛੱਪੜ ਜਿਵੇਂ ਝੀਲ ਬਣੀ ਵੀ ਆ ਉੱਥੇ ਸੱਕਾਂ ਵਾਲੀ ਚ, ਐਵੇਂ ਝੀਲ ਬਣਾਉਣੀ ਸੀਗੀ ਤੇ ਉਹ ਝੀਲ ਬਸ ਕਾਗਜ਼ਾਂ 'ਚ ਹੀ ਰਹਿ ਗਈ ਤੇ ਪੂਰੇ ਦੀ ਪੂਰੀ ਪੇਮੈਂਟ ਆ ਜਿਹੜੀ ਇਹ ਬੋਕਸ ਬਿੱਲ ਪਾ ਕੇ ਚੜਾ ਕੇ ਤੇ ਕਢਾ ਕੇ ਲੈ ਗਿਆ ਜੀ। ਤੇ ਨੱਬੇ ਹਜ਼ਾਰ ਲੌਕਟੇਲ ਇੱਥੋਂ ਚੱਕ ਕੇ ਲੈ ਗਿਆ ਜੀ ਪਰਮਿੰਦਰ ਏਪੀਓ। ਉਹਦੇ ਸਾਡੇ ਕੋਲੇ ਜਿਹੜੇ ਬੰਦੇ ਦੇ ਸਾਹਮਣੇ ਚੱਕੀ ਆ, ਕਹਿੰਦਾ ਅਫਸਰਾਂ ਦਾ ਹੁਕਮ ਆ, ਉਹ ਵੀ ਸਾਡੇ ਕੋਲੇ ਪ੍ਰੂਫ ਹੈਗੇ ਆ ਜੀ, ਐਫੀਡੇਵਿਟ ਉਹ ਬੰਦੇ ਨੇ ਦਿੱਤਾ।
ਉਹ ਪਿੰਡ 'ਚ ਲੱਗਣ ਵਾਸਤੇ ਆਈ ਸੀ, ਉੱਥੇ ਲੱਗੀ ਨਹੀਂ, ਚੱਕ ਲੈ
ਹਾਂ, ਪਿੰਡ 'ਚ ਲੱਗਣ ਵਾਸਤੇ ਆਈ ਸੀ, ਉਹ ਲੱਗੀ ਨਹੀਂ, ਉਹ ਚੱਕ ਕੇ ਲੈ ਗਿਆ ਜੀ।
ਉਸ ਸਮੇਂ 'ਚ ਐਮਐਲਏ ਵੀ ਉੱਥੋਂ ਦਾ ਹੀ ਸੀਗਾ, ਹਨਾ, ਉਸੇ ਪਿੰਡ ਦਾ, ਹਨਾ?
ਹਾਂਜੀ,
ਤੇ ਫਿਰ ਇੰਜ ਕਿਵੇਂ ਚੱਕੀ ਗਈ ਜਾਂ ਇਸ ਤਰ੍ਹਾਂ ਸਿਸਟਮ ਕਿਵੇਂ ਹੋ ਗਿਆ? ਕਿ ਲੱਗਦਾ ਤੁਹਾਨੂੰ ਕੋਈ ਸ਼ਹਿ ਨਾ ਹੋ ਜਾਂ ਬੀਡੀਪੀਓ ਦਾ ਹੱਥ ਨਾ ਹੋ ਜਾਂ ਕੁਝ ਇਸ ਤਰ੍ਹਾਂ ਦਾ?
ਬੀਡੀਪੀਓ ਤਾਂ ਪੂਰੀ ਤਰ੍ਹਾਂ ਇਨਵੋਲਵ ਆ ਜੀ, ਬੀਡੀਪੀਓ ਇਨਵੋਲਵ ਹੈ ਇਹਨਾਂ ਦੇ ਵਿੱਚ। ਇਹਨਾਂ ਦੇ ਵਿੱਚ ਹੋਰ ਕੋਈ ਰਾਜਨੀਤਿਕ ਬੰਦੇ ਥੱਲੜੇ ਲੈਵਲ ਤੇ ਵੀ ਬਹੁਤ ਇਨਵੋਲਵ ਹੋਣਗੇ ਜੀ, ਜਿਹੜੇ ਕਿਤੇ ਸਰਦਾਰ ਸੁਖਬੀਰ ਬਾਦਲ ਜੀ ਨਾਲ ਬੈਠ ਕੇ ਚਾਹ ਪੀਂਦੇ ਸੀ ਔਰ ਅਫਸਰ ਉਹਨਾਂ ਨੂੰ ਰੋਕ ਨਹੀਂ ਸਕੇ। ਉਹਨਾਂ ਨੇ ਕਿਹਾ ਹੋ ਸਕਦਾ ਵੀ ਇਹ ਜਿਹੜੀ ਪੋਲੀਟੀਕਲ ਪੂਰੀ ਤਰ੍ਹਾਂ ਇਨਵੋਲਵਮੈਂਟ ਹੋਵੇ, ਪਰ ਇਹ ਬੰਦੇ ਵੱਡੇ ਲੈਵਲ ਤੇ ਘਪਲੇ ਕਰ ਗਿਆ ਜੀ ਇੱਥੇ।
ਜਿਵੇਂ ਜੱਸਿਆਂ ਦੀ ਗੱਲ ਕੀਤੀ ਹੈ ਤੁਸੀਂ, ਉਹਦੇ 'ਚ ਕਿਵੇਂ ਹੋਇਆ ਜੰਮੂ ਨੇ ਸਰ?
ਜੰਮੂ ਵਾਲੇ ਜੀ ਉੱਥੇ ਇਹਨਾਂ ਨੇ ਦੋ ਇੱਕ ਛੱਪੜ ਦੀ ਪਾਏ ਸੀਗੇ ਜੀ ਵਰਕ ਕੋਡ, ਇੱਕ ਵੀਹ ਲੱਖ ਦਾ ਸੀ, ਇੱਕ ਪੰਜਾਹ ਲੱਖ ਦਾ ਸੀਗਾ ਜੀ। ਤੇ ਉਹਦੇ ਵਿੱਚੋਂ ਇਹਨਾਂ ਨੇ ਸਿਰਫ ਜਿਹੜਾ ਉੱਥੇ ਕੰਮ ਵਿਖਾਇਆ ਗਿਆ ਸਿਰਫ ਚਾਲੀ ਲੱਖ ਰੁਪਏ ਤੋਂ ਵੀ ਥੱਲੇ ਦਿਖਾਇਆ ਗਿਆ ਜੀ। ਉੱਥੇ ਛੱਤੀ ਲੱਖ ਰੁਪਏ ਦੀ ਰਿਕਵਰੀ ਨਿਕਲੀ ਹੈ ਜੀ ਪੂਰੀ।